ਅਭਿਨੇਤਰੀ ਐਸ਼ਵਰਿਆ ਰਾਏ ਵੱਲੋਂ ਕਾਨਜ਼ ਦੌਰਾਨ ਪਰਪਲ ਲਿਪਸਟਿਕ ਲਗਾਉਣ ਤੇ ਸੋਨਮ ਕਪੂਰ ਨੇ ਪ੍ਰਤੀਕਿਰਿਆ ਦਿੱਤੀ ਹੈ। ਸੋਨਮ ਦੇ ਮੁਤਾਬਕ ਐਸ਼ਵਰਿਆ ਨੇ ਚਰਚਾ 'ਚ ਆਉਣ ਲਈ ਅਜਿਹਾ ਕੀਤਾ, ਇਸ ਲਈ ਐਸ਼ਵਰਿਆ ਨੂੰ ਖੁਸ਼ ਹੋਣਾ ਚਾਹੀਦਾ ਹੈ ਕਿ ਉਸ ਨੂੰ ਤਵੱਜੋ ਮਿਲੀ ਹੈ। ਸੁਪਰਸਟਾਰ ਸਲਮਾਨ ਖਾਨ ਮੁਤਾਬਕ ਫਿਲਮ ਸੁਲਤਾਨ ਦੀ ਸ਼ੂਟਿੰਗ ਦੌਰਾਨ ਲੰਗੋਟ ਪਾਉਣ ਲਈ ਉਹਨਾਂ ਨੂੰ ਬੇਹੱਦ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਇੱਥੋਂ ਤੱਕ ਕਿ ਉਹ ਰੋ ਵੀ ਪਏ ਕਿਉਂਕਿ ਉਹਨਾਂ ਨੂੰ ਬਹੁਤ ਸ਼ਰਮਿੰਦਗੀ ਮਹਿਸੂਸ ਹੋ ਰਹੀ ਸੀ। ਪੰਜਾਬੀ ਫਿਲਮ ਵਾਪਸੀ ਦਾ ਰੂਹ ਗੀਤ ਸਰੋਤਿਆਂ ਵੱਲੋਂ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਹਾਲ ਹੀ 'ਚ ਰਿਲੀਜ਼ ਹੋਏ ਨਵੇਂ ਗੀਤ ਰੂਹ 'ਚ ਨੂਰਾ ਭੈਣਾ ਨੇ ਆਪਣੀ ਆਵਾਜ਼ ਦਿੱਤੀ ਹੈ। ਗੀਤ ਦੇ ਬੋਲ ਵਿਜੇ ਧਾਮੀ ਨੇ ਲਿਖੇ ਨੇ। ਇਹ ਫਿਲਮ ਤਿੰਨ ਜੂਨ ਨੂੰ ਰਿਲੀਜ਼ ਹੋਵੇਗੀ। ਸਲਮਾਨ ਦੇ ਨਾਲ ਦੋ ਹਿੱਟ ਫਿਲਮਾਂ ਕਰ ਚੁੱਕੇ ਨਿਰਦੇਸ਼ਕ ਕਬੀਰ ਖਾਨ ਸਲਮਾਨ ਨਾਲ ਅਗਲੀ ਫਿਲਮ ਦੀ ਸ਼ੂਟਿੰਗ ਲੱਦਾਖ ਵਿੱਚ ਕਰਨਗੇ। ਕਬੀਰ ਦੇ ਮੁਤਾਬਕ ਜੁਲਾਈ ਮਹੀਨੇ 'ਚ ਇਸ ਫਿਲਮ ਦੀ ਸ਼ੂਟਿੰਗ ਸ਼ੁਰੂ ਹੋਵੇਗੀ। ਕਰਨ ਜੌਹਰ ਨੇ ਬੀਤੇ ਦਿਨ ਹੀ ਆਪਣਾ ਚੁਤਾਲੀਵਾਂ ਜਨਮ ਦਿਨ ਮਨਾਇਆ। ਇਸ ਮੌਕੇ ਸ਼ਾਹਰੁਖ ਖਾਨ ਆਪਣੇ ਪਰਿਵਾਰ ਨਾਲ ਪਹੁੰਚੇ। ਇਸ ਦੇ ਇਲਾਵਾ ਸੈਫ ਅਲੀ ਖਾਨ, ਕਰੀਨਾ ਕਪੂਰ, ਰਣਬੀਰ ਕਪੂਰ ਅਤੇ ਕਟਰੀਨਾ ਕੈਫ ਵੀ ਪਾਰਟੀ 'ਚ ਪੁੱਜੇ। ਇਲਾਹਾਬਾਦ 'ਚ ਇੱਕ ਸੁਲਭ ਸ਼ੌਚਾਲਿਆ ਸਕੀਮ ਤਹਿਤ ਬਣਾਈ ਗਈ ਟਾਇਲਟ ਦਾ ਨਾਮ ਅਭਿਨੇਤਾ ਰਿਸ਼ੀ ਕਪੂਰ ਦੇ ਨਾਮ ਤੇ ਰੱਖਿਆ ਗਿਆ ਹੈ। ਇਸ ਬਾਰੇ ਰਿਸ਼ੀ ਕਪੂਰ ਨੇ ਕਿਹਾ ਕਿ ਉਹਨਾਂ ਨੂੰ ਇਸ ਗੱਲ ਦਾ ਮਾਣ ਹੈ ਕਿ ਉਹਨਾਂ ਦੇ ਨਾਮ ਉਤੇ ਟਾਇਲਟ ਦਾ ਨਾਮ ਰੱਖਿਆ ਗਿਆ ਹੈ, ਕਿਉਂਕਿ ਫਿਲਹਾਲ ਇਹ ਪ੍ਰਧਾਨ ਮੰਤਰੀ ਦੀ ਮਹੱਤਵਪੂਰਨ ਪਰਿਯੋਜਨਾ ਹੈ। ਅਜੇ ਦੇਵਗਨ ਦੀ ਆਗਾਮੀ ਫਿਲਮ ਸ਼ਿਵਾਏ ਵਿਵਾਦਾਂ ਵਿੱਚ ਘਿਰ ਗਈ ਹੈ। ਦਰਅਸਲ ਫਿਲਮ ਦੇ ਪੋਸਟਰ ਨੂੰ ਹਿੰਦੂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲਾ ਦੱਸਿਆ ਜਾ ਰਿਹਾ ਹੈ, ਜਿਸ ਦੇ ਲਈ ਦਿੱਲੀ ਵਿੱਚ ਸ਼ਿਕਾਇਤ ਵੀ ਦਰਜ ਕਰਵਾਈ ਗਈ ਹੈ। ਬਾਲੀਵੁੱਡ ਅਦਾਕਾਰਾ ਪ੍ਰਿਯੰਕਾ ਚੋਪੜਾ ਦੀ ਆਗਾਮੀ ਫਿਲਮ ਬੇਵਾਚ ਦੀ ਸ਼ੂਟਿੰਗ ਖਤਮ ਹੋ ਗਈ ਹੈ, ਜਿਸ ਮਗਰੋਂ ਭਾਰਤ ਆਉਣ ਦੇ ਬਾਅਦ ਪ੍ਰਿਯੰਕਾ ਕੁਝ ਵਿਗਿਆਪਨਾਂ ਦੀ ਸ਼ੂਟਿੰਗ ਕਰੇਗੀ। ਜਾਣਕਾਰੀ ਮੁਤਾਬਕ ਪ੍ਰਿਯੰਕਾ ਚੋਪੜਾ ਚੌਵੀ ਵਿਗਿਆਪਨਾਂ ਤੋਂ ਸੌ ਕਰੋੜ ਰੁਪਏ ਦੀ ਕਮਾਈ ਕਰੇਗੀ, ਜੋ ਕਿ ਅਗਲੇ ਡੇਢ ਮਹੀਨੇ ਵਿੱਚ ਸ਼ੂਟ ਹੋਣਗੇ। ਅਭਿਨੇਤਰੀ ਸਨੀ ਲਿਓਨੀ ਨੇ ਇੰਸਟਾਗ੍ਰਾਮ ਤੇ ਆਪਣੇ ਗੁਲਾਬੀ ਰੰਗ ਦੇ ਵਾਲਾਂ ਵਾਲੀ ਤਸਵੀਰ ਸਾਂਝੀ ਕੀਤੀ ਹੈ ਅਤੇ ਆਪਣੇ ਹੇਅਰ ਸਟਾਈਲਿਸਟ ਨੂੰ ਨਵਾਂ ਲੁੱਕ ਦੇਣ ਲਈ ਧੰਨਵਾਦ ਕਿਹਾ ਹੈ। ਇਸ ਤੋਂ ਪਹਿਲਾਂ ਸਨੀ ਨੇ ਆਪਣੇ ਵਾਲ ਨੀਲੇ ਅਤੇ ਪਰਪਲ ਰੰਗ ਦੇ ਕਰਵਾਏ ਸਨ। ਸੁਲਤਾਨ ਫਿਲਮ 'ਚ ਸਲਮਾਨ ਖਾਨ ਨਾਲ ਕੰਮ ਕਰ ਰਹੀ ਅਭਿਨੇਤਰੀ ਅਨੁਸ਼ਕਾ ਸ਼ਰਮਾ ਦਾ ਕਹਿਣਾ ਹੈ ਕਿ ਸਲਮਾਨ ਜਨੂੰਨੀ ਸੁਭਾਅ ਦੇ ਹਨ ਅਤੇ ਉਹਨਾਂ ਇਸ ਫਿਲਮ ਲਈ ਬਹੁਤ ਮਿਹਨਤ ਕੀਤੀ ਹੈ। ਇਹ ਫਿਲਮ ਈਦ ਦੇ ਮੌਕੇ ਤੇ ਰਿਲੀਜ਼ ਹੋਵੇਗੀ।